ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ Jobs and Career ਤੇ। ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਨੌਕਰੀਆਂ ਦਾ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਜੋ ਨੋਟੀਫਿਕੇਸ਼ਨ ਹੈ, ਇਹਦੇ ਵਿੱਚ ਮੈਡੀਕਲ ਸਟਾਫ ਦੇ ਲਈ ਬੰਪਰ ਭਰਤੀ ਓਪਨ ਹੋਈ ਹੈ ਜੀ। ਪੰਜਾਬ ਦੇ ਵਿੱਚ ਇਹ ਭਰਤੀ ਕੀਤੀ ਜਾਣੀ ਹੈ। ਪੋਸਟਾਂ ਦੇ ਸੰਬੰਧ ਵਿੱਚ ਪੂਰੀ ਜਾਣਕਾਰੀ ਲੈ ਕੇ ਹਾਜ਼ਰ ਹਾਂ। ਪੂਰੀ ਜਾਣਕਾਰੀ ਸਾਂਝੀ ਕਰਾਂਗੇ ਵੀਡੀਓ 'ਚ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਲਾਈਕ ਜ਼ਰੂਰ ਕਰ ਦਿਓ। ਜਿਹੜੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲੈਣ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ। ਤਾਂ ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਅੱਜ ਦਾ ਜੋ ਇਹ ਨੋਟੀਫਿਕੇਸ਼ਨ ਹੈ, ਪ੍ਰਾਈਵੇਟ ਹਸਪੀਟਲ ਹੈ ਜੋ ਬਠਿੰਡਾ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਓਪਨ ਹੋ ਰਿਹਾ ਹੈ। ਢਾਈ ਸੌ ਬੈੱਡਾਂ ਦਾ ਇਹ ਹਸਪਤਾਲ ਮਲਟੀ ਸੁਪਰ ਸਪੈਸ਼ਲਿਟੀ ਹਸਪੀਟਲ ਰਹਿਣ ਵਾਲਾ ਤੇ ਬਠਿੰਡਾ ਦੇ ਵਿੱਚ ਇਹ ਓਪਨ ਰਹਿਣ ਵਾਲਾ ਜੀ। ਪਾਕ ਹਸਪੀਟਲਸ ਇਹਨਾਂ ਵੱਲੋਂ ਇਹ ਹਸਪੀਟਲ ਹੈ ਜੋ ਓਪਨ ਕੀਤਾ ਜਾਣਾ ਹੈ। ਤਾਂ ਇਹਨਾਂ ਤਾਂ ਇਹਨਾਂ ਵੱਲੋਂ ਵੱਡੇ ਪੱਧਰ ਤੇ ਮੈਡੀਕਲ ਸਟਾਫ ਤੇ ਐਡਮਿਨਿਸਟ੍ਰੇਸ਼ਨ ਸਟਾਫ ਭਰਤੀ ਕੀਤਾ ਜਾਣਾ, ਜਿਹਦੇ ਲਈ ਇਹਨਾਂ ਵੱਲੋਂ ਇਹ ਨੋਟੀਫਿਕੇਸ਼ਨ ਹੈ ਜਾਰੀ ਕੀਤਾ ਗਿਆ ਜੀ। ਤਾਂ ਆਪਾਂ ਵੱਖ-ਵੱਖ ਜੋ ਪੋਸਟਾਂ ਇਹਨਾਂ ਵੱਲੋਂ ਜਾਰੀ ਹੋਈਆਂ, ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਜੀ। Chief Executive Officer, Chief Operating Officer, Head of the Department, ਇਹ ਪੋਸਟਾਂ ਅਲੱਗ ਨੇ ਜੀ। ਤਾਂ ਇਹ ਇਹਨਾਂ ਦੇ ਵੱਖ-ਵੱਖ ਵਿਭਾਗ ਹੈ, ਮੈਡੀਕਲ ਵਿਭਾਗ, ਜਿਨ੍ਹਾਂ ਦੇ ਵਿੱਚ ਵੱਡੇ ਪੱਧਰ ਤੇ Senior Consultant, Associate Junior Consultant, Attendant Consultant, ਇਹ ਇਹਨਾਂ ਵੱਲੋਂ ਭਰਤੀ ਕੀਤੇ ਜਾਣੇ। ਇਹ ਵਿਭਾਗ ਹੈ ਜੀ, ਇਹਨਾਂ ਦੇ ਵਿੱਚ ਇਹਨਾਂ ਵੱਲੋਂ ਜੋ ਸਪੈਸ਼ਲਿਟੀਜ਼ ਹੈ ਸਾਰੀਆਂ ਇਹ ਲਿਖੀਆਂ ਹੋਈਆਂ, ਜਿਹਦੇ ਵਿੱਚ ਇਹਨਾਂ ਵੱਲੋਂ ਇਹ ਵੱਡੇ ਪੱਧਰ ਤੇ ਭਰਤੀ ਕੀਤੀ ਜਾਣੀ ਹੈ। ਇਸੇ ਤਰ੍ਹਾਂ ਇਹਨਾਂ ਵੱਲੋਂ ਮੈਡੀਕਲ ਐਂਡ ਆਪਰੇਸ਼ਨਸ ਦੇ ਵਿੱਚ ਵੱਖ-ਵੱਖ ਪੋਸਟਾਂ ਜਾਰੀ ਹੋਈਆਂ, ਉਹ ਵੀ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਜੀ। ਮੈਡੀਕਲ ਸੁਪਰਿੰਟੈਂਡੈਂਟ ਇਹਨਾਂ ਵੱਲੋਂ ਭਰਤੀ ਹੋਣਾ ਜੀ, D M S, A M S, floor managers, O T manager, nurses, N S, D N S, G L, infection control nurse, biomedical engineering ਦੇ ਵਿੱਚ ਇਹਨਾਂ ਵੱਲੋਂ ਹੈਡ ਮੈਨੇਜਰ ਇੰਜੀਨੀਅਰ ਦੀ ਜੋ ਅਸਾਮੀ ਹੈ, lab, dialysis, gastro, blood bank technician, medical transcriptionist, ਇਸੇ ਤਰ੍ਹਾਂ ਹੀ ਕੁਆਲਿਟੀ ਮੈਨੇਜਰ, ਰੈਜ਼ੀਡੈਂਟ ਡਾਕਟਰਸ, ਇਹਨਾਂ ਵੱਲੋਂ ਵੱਖ-ਵੱਖ ਡਿਪਾਰਟਮੈਂਟਸ ਦੇ ਇਹਨਾਂ ਵੱਲੋਂ ਲਏ ਜਾਣੇ ਆ, ਜਿਨ੍ਹਾਂ ਦੇ ਲਈ ਸਿਲੈਕਸ਼ਨ ਕੀਤੀ ਜਾਊਗੀ ਇਹਨਾਂ ਵੱਲੋਂ। ਤਾਂ ਡਾਇਰੈਕਟ ਇੰਟਰਵਿਊ ਦੇ ਥਰੂ ਇਹ ਸਿਲੈਕਸ਼ਨ ਹੈ ਰਹਿਣ ਵਾਲੀ ਹੈ ਤੁਹਾਡੀ। ਇਸੇ ਤਰ੍ਹਾਂ ਇਹਨਾਂ ਦੇ ਵਿਭਾਗ ਫਾਈਨਾਂਸ ਦੇ ਵਿੱਚ ਵੀ ਇਹਨਾਂ ਵੱਲੋਂ ਵੱਖ-ਵੱਖ ਪੋਸਟਾਂ ਜਾਰੀ ਕੀਤੀਆਂ ਗਈਆਂ। H R and front office ਦੇ ਵਿੱਚ ਵੀ ਇਹਨਾਂ ਵੱਲੋਂ ਵੱਖ-ਵੱਖ ਪੋਸਟਾਂ ਜਾਰੀ ਕੀਤੀਆਂ ਗਈਆਂ ਜੀ। ਸੇਲਜ਼ ਐਂਡ ਮਾਰਕੀਟਿੰਗ ਦੇ ਵਿਭਾਗ ਵਿੱਚ ਵੀ ਇਹਨਾਂ ਵੱਲੋਂ ਪੋਸਟਾਂ ਜੋ ਭਰਤੀ ਕੀਤੀਆਂ ਜਾਣੀਆਂ ਸੀ। ਇਸੇ ਤਰ੍ਹਾਂ ਇਹਨਾਂ ਦੇ ਐਡਮਿਨ ਵਿਭਾਗ ਦੇ ਵਿੱਚ ਵੀ ਵੱਖ-ਵੱਖ ਭਰਤੀਆਂ ਓਪਨ ਕੀਤੀਆਂ ਗਈਆਂ, ਜਿਹਦੇ ਵਿੱਚ ਇਹ ਪੋਸਟਾਂ ਜੋ ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਹਨਾਂ ਵੱਲੋਂ ਜਾਰੀ ਹੋਣਗੀਆਂ। ਤਾਂ ਇਸ ਵੱਡੀ ਭਰਤੀ ਦੇ ਲਈ ਇਹਨਾਂ ਵੱਲੋਂ ਇੰਟਰਵਿਊ ਦੇ ਥਰੂ ਹੀ ਸਾਰੀ ਸਿਲੈਕਸ਼ਨ ਹੈ ਕੀਤੀ ਜਾਣੀ ਹੈ। ਸੈਟਰਡੇ ਸੰਡੇ ਬਾਈ ਤੇ ਤੇਈ ਫਰਵਰੀ ਦੋ ਹਜ਼ਾਰ ਪੱਚੀ ਸਵੇਰੇ ਨੌਂ ਵਜੇ ਤੋਂ ਤਿੰਨ ਵਜੇ ਤੱਕ ਇਹ ਇੰਟਰਵਿਊ ਆ ਰਹਿਣ ਵਾਲਾ ਜੀ। ਇੰਟਰਵਿਊ ਦਾ ਵੈਨਿਊ ਹੈਗਾ ਜੀ ਹੋਟਲ ਸਿੱਪਲ ਬਠਿੰਡਾ। ਇੱਥੇ ਜਾ ਕੇ ਤੁਸੀਂ ਆਪਣਾ ਜੋ ਇੰਟਰਵਿਊ ਹੈ ਇਹਨਾਂ ਨੂੰ ਦੇ ਸਕਦੇ ਹੋ। ਆਪਣੇ ਦਸਤਾਵੇਜ਼ ਵਗੈਰਾ ਨਾਲ ਜ਼ਰੂਰ ਲੈ ਕੇ ਜਾਇਓ ਜੀ ਸਾਰੇ। ਜੇਕਰ ਤੁਹਾਡਾ ਕੋਈ ਤਜਰਬਾ ਹੈ, ਐਕਸਪੀਰੀਅੰਸ ਹੈ, ਉਹ ਵੀ ਨਾਲ ਲੈ ਕੇ ਜਾਇਓ ਜੀ ਤੁਹਾਡਾ। ਤਾਂ ਸਮੇਂ ਦੀ ਤੁਹਾਡੀ ਇੰਟਰਵਿਊ ਦੇ ਥਰੂ ਇਹਨਾਂ ਵੱਲੋਂ ਸਿਲੈਕਸ਼ਨ ਕੀਤੀ ਜਾਣੀ ਹੈ। ਬਹੁਤ ਵੱਡੀ ਭਰਤੀ ਹੈ ਜੀ। ਮੈਡੀਕਲ ਸਟੂਡੈਂਟਸ ਦੇ ਲਈ ਇਹ ਬਹੁਤ ਵੱਡਾ ਮੌਕਾ ਹੈ ਜੀ। ਤਾਂ ਇਸ ਮੌਕੇ ਦਾ ਤੁਸੀਂ ਫਾਇਦਾ ਉਠਾ ਸਕਦੇ ਹੋ। ਤੇ ਬਠਿੰਡਾ ਵਿਖੇ ਇਸ ਵੈਨਿਊ ਤੇ ਜਾ ਕੇ, ਹੋਟਲ ਸਿਪਲ ਦੇ ਵਿੱਚ ਪਹੁੰਚ ਕੇ ਤੁਸੀਂ ਇਹਨਾਂ ਪੋਸਟਾਂ ਦੇ ਲਈ ਇੰਟਰਵਿਊ ਦੇ ਸਕਦੇ ਹੋ। ਤਾਂ ਇਹ ਜੀ ਅੱਜ ਦਾ ਨੋਟੀਫਿਕੇਸ਼ਨ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।